Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਇਸ ਗੁਰੂ ਘਰ ਸ਼ਰਧਾ ਦੇ ਨਾਲ ਆਉਣ ਨਾਲ ਤੁਹਾਡੇ ਸਿਰ ਕਿੰਨਾ ਵੀ ਕਰਜ਼ਾ ਚੜਿਆ ਹੋਇਆ, ਉਹ ਕਰਜ਼ਾ ਨਹੀਂ ਰਹਿੰਦਾ। ਬੇਸ਼ੱਕ ਕਿੰਨਾ ਹੀ ਹੈ, ਲੱਖਾਂ ਦਾ, ਕਰੋੜਾਂ ਦਾ, ਜਿੰਨਾ ਵੀ ਤੁਹਾਡੇ ਸਿਰ ਕਰਜ਼ਾ ਨਹੀਂ ਰਹਿੰਦਾ। ਸ਼ਰਧਾ ਦੇ ਨਾਲ ਆਉਣ ਨਾਲ ਪ੍ਰਮਾਤਮਾ ਆਪੇ ਕਿਰਪਾ ਕਰਨਗੇ, ਤੁਹਾਡੇ ਕੰਮਕਾਰ ਹੀ ਐਸੇ ਚੱਲਣਗੇ, ਤੁਹਾਡੇ ਸਿਰ ਕਰਜ਼ਾ ਨਹੀਂ ਰਹਿੰਦਾ। ਜੇ ਗੱਲ ਕਰੀਏ ਤਾਂ ਅਸੀਂ ਇਸ ਟਾਈਮ Firozpur ਦੇ ਕੋਲੇ Gurdwara Jamni Sahib ਆ, ਉੱਥੇ ਅਸੀਂ ਖੜੇ ਹੋਏ ਆ। ਤੇ ਗੱਲ ਕਰੀਏ, ਮੈਂ ਤੁਹਾਨੂੰ ਉਹ ਇਤਿਹਾਸ ਇੱਥੋਂ ਦਾ ਸੁਣਾਉਣਾ। ਗੁਰੂ ਸਰ Jamni Sahib, ਵਜੀਦਪੁਰ, Firozpur. ਇਹ ਉਹ ਪਵਿੱਤਰ ਇਤਿਹਾਸਕ ਸਥਾਨ ਹੈ ਜਿੱਥੇ ਸਰਬੰਸਦਾਨੀ ਧੰਨ ਧੰਨ ਸ੍ਰੀ Guru Gobind Singh ji ਸਾਹਿਬ ਜੀ ਨੇ ਮੁਕਤਸਰ ਸਾਹਿਬ ਜੀ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ। ਇਤਿਹਾਸ ਗਵਾਹ ਹੈ ਕਿ ਇੱਥੇ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਨੂੰ ਜਾਮਣ ਦੇ ਕੇ ਕਰਜ਼ਾ ਲਿਆ, ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਪੈ ਗਿਆ ਤੇ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਜੀ ਨੇ ਆਪਣੀ Jamni ਤਾਰੀ। ਇਸ ਸਥਾਨ ਦਾ ਨਾਮ Jamni Sahib ਪੈ ਗਿਆ। ਇੱਥੇ ਉਹ ਜੰਡ ਵੀ ਮੌਜੂਦ ਹੈ ਜਿਸ ਨਾਲ ਗੁਰੂ ਜਿਸ ਨਾਲ ਸਤਿਗੁਰ ਜੀ ਨੇ ਘੋੜਾ ਬੰਨਿਆ ਸੀ। ਜਿੱਥੇ ਸਤਿਗੁਰ ਜੀ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ, ਉਸ ਜਗ੍ਹਾ ਤੇ ਸਰੋਵਰ ਮੌਜੂਦ ਹੈ, ਜਿੱਥੇ ਮੱਸਿਆ ਐਤਵਾਰ ਤੇ ਬਸੰਤ ਪੰਚਮੀ ਦੇ ਮੇਲੇ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਹਨ। ਮੱਸਿਆ ਵਾਲੇ ਦਿਨ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ। ਤੇ ਆਹ ਉਹ ਸਰੋਵਰ ਹੈ ਜੀ। ਤੇ ਇੱਥੇ ਇੱਕ ਬਹੁਤ ਵੱਡੀ ਤੁਹਾਨੂੰ ਆਪਾਂ ਕਹਿ ਦਈਏ ਨਸੀਹਤ ਮਿਲਦੀ ਆ, ਕਦੇ ਵੀ ਕਿਸੇ ਦਾ ਵੀ ਕਰਜ਼ਾ ਨਾ ਰੱਖੋ, ਕਿਉਂਕਿ ਅਗਲੀ ਜੂਨ ਦੇ ਵਿੱਚ ਵੀ ਉਹ ਕਰਜ਼ਾ ਉਤਾਰਨਾ ਪੈਂਦਾ ਹੈਗਾ। ਜਿਵੇਂ ਆ ਤੁਹਾਨੂੰ ਮੈਂ ਦੱਸਿਆ ਵੀ ਗੁਰੂ ਸਾਹਿਬ ਨੂੰ ਜਾਮਣ ਬਣਾ ਲਿਆ ਸੀਗਾ। ਬਾਣੀਆ ਕਹਿੰਦਾ ਵੀ Jamni ਕਿਹਦੀ ਆ, ਮੈਂ ਤੈਨੂੰ ਕਰਜ਼ਾ ਤਾਂ ਦੇ ਦਿੰਦਾ, ਵੀ Jamni ਕਿਹਦੀ ਆ? ਉਹ ਕਹਿੰਦਾ Jamni ਹੈਗੀ ਆ ਧੰਨ ਧੰਨ ਸ੍ਰੀ Guru Gobind Singh ji ਦੀ, ਵੀ ਗੁਰੂ ਸਾਹਿਬ ਮੇਰੇ ਜਾਮਨ ਨੇ। ਤੇ ਪਰ ਬਾਅਦ ਦੇ ਵਿੱਚ ਜੱਟ ਸੀ ਜਿਹੜਾ ਉਹ ਬੇਈਮਾਨ ਹੋ ਗਿਆ, ਉਹਨੇ ਜਿਹੜਾ ਕਰਜ਼ਾ ਸੀ ਨਹੀਂ ਮੋੜਿਆ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ, ਮੈਂ ਤੁਹਾਨੂੰ ਜੰਡ ਦਿਖਾਉਣਾ ਜਿੱਥੇ ਆਪਣਾ ਘੋੜਾ ਬੰਨਿਆ ਸੀ, ਉੱਥੇ ਬਾਜ ਤਿੱਤਰ ਨੂੰ ਨੋਚ ਨੋਚ ਕੇ ਖਾ ਰਹੇ ਸੀ। ਸਿੰਘਾਂ ਨੇ ਕਿਹਾ ਵੀ ਵੀ ਆ ਇਹ ਜੋ ਹੋ ਰਿਹਾ ਜੀ, ਵੀ ਬਾਜ ਖਾ ਰਿਹਾ ਤਿੱਤਰ ਨੂੰ, ਅਸੀਂ ਇਹਨੂੰ ਹਟਾ ਦਿੰਨੇ ਆ। ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਆਪਦਾ ਹਿਸਾਬ ਕਿਤਾਬ ਬਰਾਬਰ ਕਰਦੇ ਆ ਤੇ ਇਹਨਾਂ ਦਾ ਇੱਕ ਦੇਣ ਲੈਣ ਹੈ। ਤੇ ਵੀ ਮੇਰੀ Jamni, ਇਹਨੇ ਕਿਹਾ ਸੀ ਵੀ ਗੁਰੂ ਸਾਹਿਬ ਮੇਰੇ ਜਾਮਣ ਹੈ, ਮੈਂ ਕਰਜ਼ਾ ਮੋੜ ਦੇਵਾਂਗਾ, ਪਰ ਉਹ ਬੇਈਮਾਨ ਹੋ ਗਿਆ, ਕਰਜ਼ਾ ਉਹਨੇ ਨਹੀਂ ਮੋੜਿਆ। ਫਿਰ ਅਗਲੀ ਜੂਨ ਦੇ ਵਿੱਚ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਵੀ ਤਿੱਤਰ ਬਣ ਕੇ ਫਿਰ ਉਹ ਇਸ ਤਰ੍ਹਾਂ ਗੁਰੂ ਸਾਹਿਬ ਨੇ ਆਪਦੇ ਅੱਖਾਂ ਸਾਹਮਣੇ ਆਪਦੀ Jamni ਪੂਰੀ ਕੀਤੀ। ਇੱਥੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ, ਕਦੇ ਵੀ ਕਿਸੇ ਦਾ ਕਰਜ਼ਾ ਨਾ ਰੱਖੋ। ਚਲੋ ਗਰੀਬੀ ਮੇਰੀ ਗਰੀਬੀ ਆਉਂਦੀ ਰਹਿੰਦੀ ਹੈ, ਅੱਗੇ ਪਿੱਛੇ ਹੋ ਸਕਦਾ, ਪਰ ਕਦੇ ਵੀ ਕਿਸੇ ਦਾ ਕਰਜ਼ਾ ਆਪਦੇ ਸਿਰ ਨਾ ਰੱਖੋ, ਕਰਜ਼ਾ ਮੋੜੋ, ਕਿਉਂਕਿ ਪਤਾ ਨਹੀਂ ਅਗਲੀ ਜੂਨ ਕੀ ਬਣ ਕੇ ਤੇ ਕਿਵੇਂ ਉਹ ਕਰਜ਼ਾ ਮੋੜਨਾ ਪੈ ਜਾਵੇ।
ਲਗਾਤਾਰ ਜੇ ਤੁਸੀਂ ਇਸ ਗੁਰੂ ਘਰ ਸ਼ਰਧਾ ਦੇ ਨਾਲ ਆਓਗੇ ਤਾਂ ਤੁਹਾਡੇ ਸਿਰ ਕਰਜ਼ਾ ਨਹੀਂ ਰਹਿੰਦਾ, ਕਿੰਨਾ ਵੀ ਕਰਜ਼ਾ ਚੜਿਆ ਹੋਵੇ। ਬਹੁਤ ਦੂਰੋਂ ਦੂਰੋਂ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀ ਹੈ। Gurdwara Jamni Sahib Firozpur ਤੋਂ ਤਕਰੀਬਨ ਤਿੰਨ ਕੁ ਕਿਲੋਮੀਟਰ ਇੱਧਰ ਹੈਗਾ ਮੋਗੇ ਵੱਲ ਨੂੰ। ਬਾਕੀ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ Jamni Sahib, ਸਿੱਧੀ ਤੁਹਾਡੀ ਲੋਕੇਸ਼ਨ ਹੈ ਜਿਹੜੀ ਉਹ ਆ ਜੂਗੀ। ਠੀਕ ਹੈ ਜੀ। ਤੇ ਇੱਥੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਜੀ, ਕਦੇ ਵੀ ਕਿਸੇ ਦਾ ਕਰਜ਼ਾ ਨਾ ਰੱਖੋ, ਜਿਵੇਂ ਮਰਜ਼ੀ ਔਖੇ ਸੌਖੇ ਤਾਰੋ, ਕਰਜ਼ਾ ਅੱਗੇ ਪਿੱਛੇ ਹੋ ਸਕਦਾ ਪਰ ਕਰਜ਼ਾ ਸਿਰ ਤੇ ਨਾ ਰੱਖੋ। ਆਪਾਂ ਸਾਰਿਆਂ ਨੇ ਇੱਕ ਦਿਨ ਤੁਰ ਜਾਣਾ, ਫਿਰ ਪਤਾ ਨਹੀਂ ਅਗਲੀ ਕਿਹੜੀ ਜੂਨ ਦੇ ਵਿੱਚ ਜਾ ਕੇ ਕਰਜ਼ਾ ਉਹ ਦੇਣਾ ਪਵੇ। ਜੇ ਕਿਸੇ ਦੀ Jamni ਹੁੰਦੀ ਆ ਤਾਂ ਉਹ ਉਹ ਉਸ ਤਰ੍ਹਾਂ ਜਿਵੇਂ ਤੁਹਾਨੂੰ ਸਾਰਾ ਦੱਸਿਆ ਵੀ ਫਿਰ ਜਾਮਣ ਨੂੰ ਵੀ ਵਿੱਚ ਉਹ ਕਰਨਾ ਪੈਂਦਾ ਹੈ ਨਾ, ਹਿਸਾਬ ਕਿਤਾਬ ਬਰਾਬਰ ਕਰਵਾਉਣਾ ਪੈਂਦਾ। ਅਤੇ ਇਸ ਕਰਕੇ ਕਦੇ ਵੀ ਕਿਸੇ ਦਾ ਕਰਜ਼ਾ ਨਾ ਰੱਖੋ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।